ਸਿਰੇ ਦਾ ਜੱਫਾ ਲੱਗੂ ਲੱਗੂ ਜਾਂ ਰੇਡਰ ਭੱਜੂ। ਗੱਲ ਸਮੇਂ ਤੇ, ਗੱਲ ਸਮੇਂ ਤੇ, ਗੱਲ ਸਮੇਂ ਤੇ, ਗੱਲ ਸਮੇਂ। ਇੱਕ ਨਾ ਗਾਣਿਆਂ ਨੇ ਜਿਹੜੀ ਡੰਡ ਲਾਈ ਨਾ ਫੀਮ ਦੀ, ਇਹ ਫੀਮ ਤੇ ਕਹਿੰਦੇ ਵੀ ਨਸ਼ਾ ਹੀ ਨਹੀਂ ਹੈ।
ਹੂੰ
ਜਿੱਡਾ ਵੱਡਾ ਫੀਮ ਨਸ਼ਾ, ਐਡਾ ਕੋਈ ਨਸ਼ਾ ਨਹੀਂ। ਵੇਖੋ ਤੁਸੀਂ ਫੜ ਲਓ ਫੋਨ ਵੀ। ਪਰ ਯਾਰ ਮੈਂ ਕਹਿੰਦਾ ਵੀ ਖੇਡਾਂ ਖਤਮ ਹੋ ਗਈਆਂ, ਖੇਡਾਂ ਖਤਮ ਹੋ ਗਈਆਂ।
ਖੇਡਾਂ ਖਤਮ ਹੋ ਗਈਆਂ, ਸਹੀ ਗੱਲ। ਹੂੰ
ਆ ਜਿਹੜੇ ਰਾਗ ਹੁੰਦੇ ਨਾ ਰਾਗ, ਜਿਹੜੇ ਮਹਾਂਪੁਰਸ਼ ਰਾਗ ਕੱਢਦੇ ਆ ਹਾਰਮੋਨੀਅਮ ਦੇ ਨਾਲ ਜਾਂ ਦੂਜੇ, ਉਹ ਵੀ ਕਹਿੰਦੇ ਜਿਹੜੇ ਸੁਰ ਹੁੰਦੇ ਨੇ, ਕਈ ਸੁਰ ਇਹੋ ਜਿਹੇ ਹੁੰਦੇ ਜਿਹੜੇ ਕਾਸ਼ ਕਾਸ਼ ਚੋਂ ਆਉਂਦੇ। ਵੀ ਆਪਣੇ ਜਿਹੜੇ ਜਵਾਕ ਆ, ਇਹਨਾਂ ਦੀ ਕਿਹੜੀ ਖੇਡ ਆ ਦੱਸੋ ਮੈਨੂੰ?
ਹਾਂ, ਕੋਈ ਵੀ ਨਹੀਂ, ਸਹੀ ਗੱਲ, ਮੋਬਾਈਲ ਹੀ ਗੱਲਾਂ।
ਪਬਜੀ ਪਬਜੀ ਤੇ ਫ੍ਰੀ ਫਾਇਰ।
ਕਿਹੜੀ ਆ?
ਪਬਜੀ ਤੇ ਫ੍ਰੀ ਫਾਇਰ
ਪਬਜੀ।
ਤੇ ਕੀ ਹੁਣ ਕਰੂਗਾ ਕੋਈ? ਅੱਗੇ ਅੱਗੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਸਿਆਣਿਆਂ ਦੇ ਹਸਪਤਾਲ ਹੁੰਦੇ ਸੀ।
ਇਹੋ ਖੇਡਦੇ ਆ।
ਪੇਜ ਜਿਹਾ ਬਣਾਇਆ, ਗੱਲਾਂ ਬੜੀਆਂ ਕਰਦਾ ਹੁੰਦਾ ਉਹ ਫੇਸਬੁੱਕ ਤੇ।
ਹਾਂਜੀ ਹਾਂਜੀ।
ਉਹਦੀਆਂ ਗੱਲਾਂ ਮੈਨੂੰ ਕਈ ਬੜੀਆਂ ਸਹੀ ਲੱਗਦੀਆਂ। ਹੁਣ ਆਪਾਂ ਆਪਾਂ ਵੇਖੋ ਵੀ ਵੀ ਆਪਾਂ ਕਹਿੰਦੇ ਵੀ ਜਿਹੜੀ ਆਪਣੇ ਤੋਂ ਬਾਅਦ 'ਚ ਜਿਹੜੀ ਪੀੜ੍ਹੀ ਉੱਠੀ ਆ, ਆਪਾਂ ਕਿੰਨਾ ਜ਼ੋਰ ਲਾ ਕੇ ਉਹਨਾਂ ਨੂੰ ਪੜ੍ਹਾਇਆ ਕਈਆਂ ਨੂੰ ਦੋ ਹਜ਼ਾਰ ਤਿੰਨ ਵਾਲੇ। ਆਹੋ ਆਹੋ ਇਹੋ ਹੀ ਆ ਜਿਹੜਾ ਵਾ।
ਕੀ ਚੱਕਰ ਆ ਭਲਵਾਨ ਨੂੰ ਬਾਹਰ ਟਰੈਕਟਰ ਦੇ?
ਹੂੰ ਹੁਣ ਦਾ ਗਰਾਊਂਡ ਆਪ ਤਿਆਰ ਕਰਨੀ ਅੱਜ।
ਭਲਵਾਨ ਨੂੰ ਕਾਹਤੋਂ ਪਾਇਆ? ਕਿਆ?
ਆ ਜਿਹੜੇ ਕਮੇਟੀ ਵਾਲੇ ਵੀਰ, ਇਹਨਾਂ ਨੇ ਦੱਸਿਆ ਨਹੀਂ ਆ ਪਹਿਲਾਂ ਵੀ ਜੰਗਲਾ ਨਹੀਂ ਲਾਉਣਾ ਸੀ।
ਹਾਂ।
ਉਹ ਇਹ ਲੱਗੇ ਸੀ ਉਹ ਪੈਲੀ ਤੇ ਮੈਚ ਕਰਾਉਣ, ਤੇ ਉਹ ਥਾਂ ਥੋੜਾ ਸੀ ਉੱਥੇ।
ਅੱਛਾ।
ਉਹ ਭਾਣ ਕਹਿੰਦਾ ਵੀ ਇੱਥੇ ਹੁਣ ਇਹਦੇ ਚ ਕਣਕ ਬੀਜੀ ਥੱਲੇ, ਇਹਦੇ ਚ ਹੁਣ ਮੈਚ ਲੱਗੇ ਕਰਾਉਣ, ਕਣਕ ਫੇਰ ਦੁਬਾਰਾ ਬੀਜਣੀ ਇਹਨਾਂ ਨੇ ਵੀਰ ਹੁਣਾਂ ਨੇ।
ਹਾਂ। ਅੱਛਾ, ਠੀਕ ਆ।
ਉਹ ਬੰਦੇ ਨਵੇਂ ਆ ਕੀ ਮੈਚ ਲੱਗੇ ਪਹਿਲੀ ਵਾਰੀ ਕਰਾਉਣ।
ਹਾਂ, ਠੀਕ ਆ। ਅੱਜ ਗਰਾਊਂਡ ਰੈਡੀ ਨਹੀਂ ਸੀ ਆਉਂਦਿਆਂ ਨੂੰ, ਤੇ ਭਲਵਾਨ ਨੂੰ ਆਪ ਹੀ ਟਰੈਕਟਰ ਤੇ ਬਹਿ ਕੇ ਤੇ ਗਰਾਊਂਡ ਬਣਾਉਣੀ ਪਈ ਆ। ਕੀ ਚੱਕਰ ਚੱਲ ਗਿਆ ਅੱਜ?
ਆ ਕੇ ਗਰਾਊਂਡ ਬਣਾਈ ਆ ਅੱਜ ਤੇ।
ਹਾਂ,
ਅੱਜ ਗਰਾਊਂਡ ਦੀ ਵੀ ਜ਼ਿੰਮੇਵਾਰੀ ਚੁੱਕ ਲਈ ਆ ਵੀ ਗਰਾਊਂਡ ਵੀ ਬਣਾਇਆ ਕਰਨੀ ਆ।
ਜੰਗਲਾ ਆਪਦਾ ਕਰ ਲਈਏ,
ਮਾਲੇ ਮੂਲੇ ਮਾਲੇ ਮੂਲੇ ਨਹੀਂ ਮੈਂ ਕਰ ਦਨੇ ਫੇਲ ਹੁਣ।
ਆਪਦਾ ਜੰਗਲਾ ਲਾ ਲਿਆ ਕਰਨਾ।
ਆਪਦਾ ਜੰਗਲਾ ਵੀ ਆਪਦਾ ਤੇ
ਚਲੋ ਵਧੀਆ, ਬਿਜ਼ਨਸ ਵਧਾਉਣਾ ਚਾਹੀਦਾ।
ਬਿਜ਼ਨਸ ਵਧਾ ਦੇਣਾ। ਜੰਗਲਾ ਆਪਦਾ, ਲਾਈਵ ਆਪਦਾ, ਟਰੈਕਟਰ ਆਪਦਾ ਰੱਖ ਲੈਣਾ, ਸਾਰਾ ਕੋਈ ਆਪਦਾ। ਬਸ ਤਿੰਨ ਚਾਰ ਮੇਲੇ ਲੱਗਣੇ ਆ,
ਫਿਰ
ਮੈਂ ਸਤਿ ਸ੍ਰੀ ਅਕਾਲ ਕਰ ਦੇਣੀ ਹੈ।
ਤੈਨੂੰ ਲੱਗਦਾ ਤੈਨੂੰ ਦੇ ਸਕਦਾ ਤੂੰ ਕਿਵੇਂ?
ਚਲੋ ਕੋਈ ਨੀ, ਅੱਜ ਲੀੜੇ ਲੋੜੇ ਲਾ ਕੇ ਨਾ ਤੇ ਤੁਹਾਨੂੰ ਦੋਵਾਂ ਨੂੰ ਕਰ ਦੇਣਾ, ਵੇਖ ਲਓ ਇੱਕ ਨਾ ਦੋਵੇਂ ਜਾਣੇ। ਆਹੋ ਯਾਰ, ਤੂੰ ਵੀ ਲਾ ਲੈਨੋ, ਤੂੰ ਵੀ ਲਾ ਲੈਨੋ, ਗੁੱਸੇ 'ਚ ਹੀ ਲਾ ਲੈਨੋ, ਪਿੰਡ ਵਾਲਿਆਂ ਸਾਈ ਨਹੀਂ ਦਿੱਤੀ।
ਉਹ ਥੋੜਾ ਤੁਸੀਂ ਮਿਹਨਤ ਮਿਹਨਤ ਲਾਈ ਮੈਂ ਪੂਰੀ, ਇਹ ਗੱਲ ਨਹੀਂ ਗੀ।
ਉਹ ਮਿਹਨਤ ਤੂੰ ਛੱਡ, ਪਰ ਜਿਹੜੀ ਤੇਰੇ ਨਾਲ ਕੀਤੀ ਨਾ ਪਿੰਡ ਵਾਲਿਆਂ ਨੇ, ਹਾਏ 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 ਹਾਏ, ਧੱਕਾ ਹੋ ਗਿਆ ਭਾਜੀ।
ਅੱਗੇ ਮਿਹਨਤ ਦੇ ਗਰਾਊਂਡ ਮਾੜੀ ਕੀਤੀ ਭਾਵੇਂ ਇਦਾਂ ਨਹੀਂ ਹੋਣੀ ਚਾਹੀਦੀ ਨਾ ਭਾਵੇਂ। ਹੋਰ ਕੀ, ਕੋਈ ਨਹੀਂ ਭਲਵਾਨ ਜੀ, ਪਿੰਡ ਵਾਲੇ ਇਦਾਂ ਕਰ ਦਿੰਦੇ ਆ।
ਹੂੰ ਇਦਾਂ ਕਰ ਦਿੰਦੇ ਆ ਯਾਰ, ਸਾਡਾ ਪਿੰਡ ਵਾਲੇ ਨਹੀਂ ਇਦਾਂ ਕਰਦੇ, ਫਰੰਦੀਪੁਰ ਵਾਲੇ ਪੁੱਛ ਕੇ ਕਰਦੇ ਮੈਨੂੰ ਸਾਰਾ ਕੁਝ।
ਭਲਵਾਨ ਜੀ, ਇਹ ਤੁਹਾਡੀਆਂ ਕਿਆ ਬਾਤਾਂ ਮੇਰੇ ਭਲਵਾਨ ਜੀ ਅੱਗੇ ਪੁੱਛ ਕੇ ਕਰ ਦਿੰਦੇ ਸੀ।
ਹੈਂ ਹੂੰ
ਐਤਕੀ ਹਵਾ ਬਦਲੀ ਨਾ ਮਾੜੀ ਜੀ ਫਿਰ।
ਹੈਂ
ਹੂੰ, ਚਲੋ ਕੋਈ ਨਹੀਂ, ਤੁਸੀਂ ਆਪੇ ਭਲਵਾਨ ਜੀ ਆਂਦੇ ਹੁੰਦੇ ਕੀ ਕਹਿੰਦੇ, ਸਮਾਂ ਸਮਾਂ ਸਮਰੱਥ ਹੈ ਕੀ ਅੱਗੇ ਕੀ ਸਮਾਂ ਸਮਾਂ ਸਮਰੱਥ ਹੈ, ਉਹੀ ਅਰਜਨ ਦੇ ਤੀਰ ਉਹੀ ਅਰਜਨ ਦੇ ਹੱਥ, ਕੋਈ ਗੱਲ ਨਹੀਂ,
ਹੈਂ
ਹੂੰ
ਚੱਲ ਐਂਟੀ ਪਾਰਟੀ ਹੈ ਨਾ ਤੁਹਾਡੇ, ਕੋਈ ਗੱਲ ਨਹੀਂ।
ਫੇਰ ਸਹੀ ਅਗਲਾ ਸਾਲ।
ਸਵੇਰ ਨੇ ਭਰ ਲਈ ਗਲਾਸੀ ਬੜਾ ਸਵਾਦ ਗੁਰੂਆ।
ਫੜਾ ਦੇ ਇਧਰ ਵੀਰਾਂ ਨੂੰ, ਉਧਰ ਫੜਾ ਮੈਂ ਬਾਲਟੀ।
ਹਨਾ, ਭਲਵਾਨ ਨੇ ਪੀਤਾ ਹੀ ਨਹੀਂ ਆ।
ਉਧਰ ਆ ਬਾਲਟੀ ਅੱਡ ਕੀ ਚੁੱਕ ਲੈ, ਲਾ ਫੋਨ ਕਿੱਥੇ ਹੋ?
ਹੈ ਉੱਤੇ ਫਿਰਤੇ ਫਿਰਤੇ ਜਾਣੀ ਭਰਪੂਰੇ। ਪੱਕੜ ਕਰਨ ਦੇ ਇੰਟਰਵਿਊ ਉਹਦੀ,
ਹੂੰ
ਕਹਿੰਦਾ ਵੀ ਆਪਣੇ ਅੰਦਰ ਦਸ ਰਾਹ ਹੁੰਦੇ ਆ,
ਹੂੰ
ਵੀ ਜਿਸ ਤਰ੍ਹਾਂ ਦੋ ਨਾਸਾਂ, ਇੱਕ ਮੂੰਹ, ਦੋ ਅੱਖਾਂ, ਕੰਨ ਹੋ ਗਏ, ਇੱਕ ਧੁੰਨੀ ਹੋ ਗਈ, ਦੋ ਮੂਤਰ ਮਲ ਦਾ, ਇੱਕ ਉਹ ਦੂਜਾ ਹੋ ਗਿਆ। ਤੇ ਜਿਹੜਾ ਇੱਕ ਦਸਵਾਂ ਹੁੰਦਾ ਨਾ, ਦਸਵਾਂ ਆਪਣੇ ਅੰਦਰ ਹੁੰਦਾ, ਜਿਹੜਾ ਉਹ ਪਾਠ ਕਰਨ ਨਾਲ ਖੁੱਲਦਾ ਹਨਾ।
ਸਹੀ ਗੱਲ ਆ। ਹੂੰ
ਦਸ ਹੁੰਦੇ ਆ। ਕਹਿੰਦੇ ਵੀ ਜਿਹੜਾ ਆਪਾਂ ਰੱਬ ਦਾ ਨਾਂ ਲੈਂਦੇ ਨਾ, ਜਦੋਂ ਵੀ ਸਤਿਨਾਮ ਵਾਹਿਗੁਰੂ ਜਪਦੇ ਆ, ਸਤਿਨਾਮ, ਉਹ ਜਦੋਂ ਆਪਾਂ ਉਤਲੀ ਸੁਰ 'ਚ ਜਾਂਦੇ ਨਾ ਪਰਮੇਸ਼ਰ ਨਾਲ, ਜਦੋਂ ਆਪਣੀ ਲਿਵ ਲਿਵ ਲੱਗਦੀ ਆ, ਤੇ ਉਦੋਂ ਦੁਬਾਰਾ ਉਹ ਉਹ ਰਾਹ ਖੁੱਲਦਾ।
ਹੂੰ ਲਿਵ ਜੁੜਦੀ, ਹਾਂ। ਅਨਹਦ ਵਾਜੇ ਵੱਜਦੇ, ਅਨਹਦ ਵਾਜੇ ਵੱਜਦੇ ਸਿਮਰਨ।
ਹਾਂ ਹਾਂ, ਫਿਰ ਉਹ ਖੁੱਲਦਾ ਨਾ।
ਹਾਂ
ਹਾਂ, ਕਿੱਦਾਂ ਹੋਰ? ਤੇ ਵੇਲਾ ਵੀ ਮਹਾਰਾਜ ਨੇ ਉਹਦਾ ਜਿਹੜੀਆਂ ਚੀਜ਼ਾਂ ਸਾਰੀਆਂ ਗੁਰਬਾਣੀ ਦੇ ਵਿੱਚ ਲਿਖੀਆਂ, ਕਿੱਡੀਆਂ ਤਗੜੀ ਚੀਜ਼ਾਂ ਨਾ, ਆਪਾਂ ਗੌਰ ਦੇ ਨਹੀਂ ਆ ਹਨਾ।
ਬਿਲਕੁਲ ਜੀ, ਬਿਲਕੁਲ, ਹਾਂ। ਸਹੀ ਗੱਲ ਜੀ। ਹੋਰ ਜੀ। ਹਾਂ,
ਆ ਜਿਹੜੇ ਰਾਗ ਹੁੰਦੇ ਨਾ ਰਾਗ, ਜਿਹੜੇ ਮਹਾਂਪੁਰਸ਼ ਰਾਗ ਕੱਢਦੇ ਆ ਹਾਰਮੋਨੀਅਮ ਦੇ ਨਾਲ ਜਾਂ ਦੂਜੇ, ਉਹ ਵੀ ਕਹਿੰਦੇ ਜਿਹੜੇ ਸੁਰ ਹੁੰਦੇ ਨੇ, ਕਈ ਸੁਰ ਇਹੋ ਜਿਹੇ ਹੁੰਦੇ ਜਿਹੜੇ ਕਾਸ਼ ਕਾਸ਼ ਚੋਂ ਆਉਂਦੇ ਆ ਡਾਇਰੈਕਟ, ਵੀ ਉੱਪਰੋਂ ਮਹਾਰਾਜ ਤੋਂ।
ਕਾਸ਼ ਚ ਆਉਂਦੇ, ਹਾਂ।
ਉਹ ਉਦਾਂ ਨਹੀਂ ਆਪਾਂ ਉਹਨਾਂ ਨੂੰ ਵਜਾ ਸਕਦੇ, ਵੀ ਕਈ ਵਾਰ ਉਹ ਸੁਰ ਉੱਤੋਂ ਉਤਰਦੇ ਨਹੀਂ, ਵੀ ਜਦੋਂ ਲਿਵ ਲੱਗਦੀ ਆ ਨਾ ਮਹਾਰਾਜ ਦੀ, ਜਦੋਂ ਸੁਰ ਰਕਾਬ ਦੇ ਉੱਤੇ ਵੱਜਦੇ ਆ, ਕਈ ਵਾਰ ਕਿਸੇ ਸੁਰ ਦੀ ਜਿਹੜੀ ਹੁੰਦੀ ਨਾ ਤਾਰ, ਉਹ ਬੰਦਾ ਜਿੰਨੀ ਮਰਜ਼ੀ ਕੋਸ਼ਿਸ਼ ਕਰੇ ਉੱਤੋਂ ਆਉਂਦਾ ਨਹੀਂ ਰਾਗ ਉਹ।
ਸਹੀ ਗੱਲ। ਹੂੰ ਸਹੀ ਗੱਲ ਤੋਂ
ਇਦਾਂ ਦੇ ਰਾਗ ਆ ਜਿਹੜੇ ਮਹਾਰਾਜ ਦੇ ਵਿੱਚ ਰਾਗ ਵੀ ਆ ਪਰਮੇਸ਼ਰ ਦੇ, ਹਨਾ।
ਉਹ ਸੁਣਨੇ ਬੜੇ, ਬੜੀ ਭਗਤੀ ਕਰਨੀ ਪੈਂਦੀ ਤੁਹਾਨੂੰ ਵਾਸਤੇ ਬੜਾ।
ਚਲੋ ਭਲਾ ਜਰੀਆ ਜਰੀਆ ਤੇ ਨਿਰਮਲ ਸਿੰਘ ਜਿਹੜਾ ਕਰੋਨੇ ਕਾਲ ਚ ਨਹੀਂ ਮਾਰਤਾ, ਜਿੱਡਾ ਤਗੜਾ ਉਹ ਹੀ ਨਾ ਆਪਣਾ
ਭਾਈ ਸਿਮਰਜੀਤ ਸਿੰਘ ਟੋਹਾਣਾ ਉਹ ਕਿੰਨਾ ਉਹ ਕਰਦਾ। ਹਾਂ, ਸਹੀ ਗੱਲ, ਹਾਂ।
ਕੀਰਤਨੀਆਂ ਵੀ ਆਪਣੇ ਵਰਲਡ ਚੋਂ ਵੀ ਬਾਹਲਾ ਜ਼ਿਆਦਾ ਵੱਡਾ ਸੀ, ਤੇ ਉਹ ਕਰੋਨਾ ਕਾਲ ਚ ਹੀ ਆਪਣੇ ਤੋਂ ਸਾਂਭੇ ਨਹੀਂ ਗਿਆ।
ਹੂੰ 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 ਕਰੋਨਾ ਦਾ, ਸਹੀ ਗੱਲ, ਹਾਂ।
ਜਿਹੜੇ ਉਹ ਰਾਗ ਕੱਢਦਾ ਸੀ ਨਾ, ਕਹਿੰਦੇ ਉਹ ਕਿਸੇ ਤੋਂ ਨਹੀਂ ਨਿਕਲਦੇ ਜਿਹੜੇ ਉਹ ਕੱਢਦਾ ਸੀ ਨਿਰਮਲ ਸਿੰਘ।
ਨਹੀਂ
ਉਹਦਾ ਵੇਖੀ ਹੁੰਦੀ ਆ ਅਨੇਕਾਂ ਅਨੇਕਾਂ ਵੀ ਜਿਸ ਤਰ੍ਹਾਂ ਬਾਬਾ ਆਪਾਂ ਵੇਹਣੇ ਕਿ ਬਾਬੇ ਭਾਈ ਤੋਰੂ ਸਿੰਘ ਨੇ ਖੋਪੜੀ ਲਵਾਈ, ਅਨੇਕਾਂ ਖੋਪੜੀਆਂ ਲੱਥੀਆਂ ਏਦਾਂ, ਉਹ ਇੱਕ ਨਹੀਂ ਲੱਥੀ, ਅਨੇਕਾਂ ਲੱਥੀਆਂ।
ਹੂੰ ਹਾਂ,
ਹਾਂ, ਫੇਰ ਜਾ ਕੇ ਸਿੱਖੀ ਤੇ ਕਿਤੇ ਆਪਾਂ ਨੂੰ ਮਿਲੀ ਉਦਾਂ। ਉਹ ਬੰਦਾ ਅੰਦਰੋਂ ਬਾਦਸ਼ਾਹ ਚਾਹੀਦਾ, ਉਹ ਫਿਰ ਮਾਇਆ ਮੋਇਆ ਦੀ ਨਹੀਂ, ਉਦੋਂ ਖੇਡ ਹੀ ਨਹੀਂ ਰਹਿੰਦੀ ਕੋਈ।
ਬਿਲਕੁਲ ਬਿਲਕੁਲ ਹਾਂ। ਹੂੰ, ਹਾਂ, ਮਾਇਆ ਦੀ ਖੇਡ ਤੇ ਖਤਮ ਹਾਂ, ਤਾਂ ਚੱਲ ਜਾਂਦਾ।
ਹਾਂ, ਖੇਡ ਨਹੀਂ, ਉਹ ਤਾਂ ਚੱਲ ਜਾਂਦਾ ਬੰਦਾ। ਆਪਾਂ ਰੁਝੇਵਿਆਂ 'ਚ ਰੁੱਝੇ ਆ।
ਰੁਝੇਵੇਂ ਤੇ ਸਹੀ ਗੱਲ।
ਹਾਂ, ਉਹਦਾ ਮਹਾਰਾਜ ਨੇ ਆਪਾਂ ਨੂੰ ਕਿਰਤ ਵੀ ਕਿਹਾ, ਗੁਰੂ ਨਾਨਕ ਦੇਵ ਜੀ ਨੇ, ਕਿਰਤ ਵੀ ਕਰੋ,
ਹਾਂ ਹਾਂ ਹੂੰ ਹੂੰ
ਪਰ ਜਿਹੜੇ ਗੁਰਬਾਣੀ ਦੇ ਲੜ ਲੱਗ ਜਾਂਦੇ ਆ
ਹੂੰ
ਤੇ ਉਹ ਤੇ ਫਿਰ ਉਹਦਾ ਮਹਾਰਾਜ ਨੇ ਕਿਹਾ ਵੀ ਜਿਹੜੀ ਸੱਚੀ ਕਿਰਤ ਕਰਨੀ ਆਪਾਂ ਤੇ ਵੀ ਆਪਦੇ ਪਰਿਵਾਰ ਪਾਲਣਾ ਵਾ, ਉਹ ਵੀ ਇੱਕ ਰੱਬ ਦਾ ਨਾਂ ਹੀ ਆ।
ਸਹੀ ਗੱਲ ਆ ਉਹ ਵੀ।
ਸੱਚੀ ਕਿਰਤ ਕਰਕੇ ਆਪਾਂ ਆਪਦਾ ਪਰਿਵਾਰ ਪਾਲਦੇ ਆ, ਉਹ ਵੀ ਬੜੀ ਵੱਡੀ ਚੀਜ਼ ਆ।
ਹਾਂ ਹਾਂ, ਗ੍ਰਸਤੀ ਵਿੱਚ ਮਹਾਰਾਜ ਨੇ ਪਾਇਆ। ਹਾਂ ਹੂੰ
ਹੂੰ, ਜੇ ਆਪਾਂ ਕੋਈ ਮੰਨ ਕੇ ਚਲੋ ਠੱਗੀ ਠੋਰੀ ਨਹੀਂ ਕਰਦੇ ਜਾਂ ਉੱਦਾਂ ਨਹੀਂ ਕੁਝ ਕਰਦੇ, ਤੇ ਉਹ ਵੀ ਆਪਣੀ ਕਿਰਤ ਵੀ ਮੰਨੀ ਗਈ ਆ।
ਹੂੰ ਕਿਰਤ ਵੀ ਨਹੀਂ, ਸਹੀ ਗੱਲ ਆ।
ਹੂੰ, ਪਰ ਉਹ ਜਿਹੜੇ ਉਹ ਉੱਦਾਂ ਰੱਬ ਨੂੰ ਪਾਉਂਦੇ ਆ, ਉਹ ਤੇ ਫਿਰ ਜ਼ਿਆਦਾ ਤੁਹਾਨੂੰ ਪਤਾ ਹੈ ਨਾ, ਹਾਂ, ਉਹ ਤੇ ਫਿਰ ਭਗਤੀ ਕਰਨੀ ਪੈਣੀ ਹੈ ਨਾ।
ਉਹ ਤਾਂ ਸਹੀ ਗੱਲ, ਭਗਤੀ ਲੀਨ ਹੋ ਜਾਂਦੇ। ਹਾਂ।
ਪੇਜ ਜਿਹਾ ਬਣਾਇਆ, ਗੱਲਾਂ ਬੜੀਆਂ ਕਰਦਾ ਹੁੰਦਾ ਉਹ ਫੇਸਬੁੱਕ ਤੇ,
ਹਾਂਜੀ ਹਾਂਜੀ।
ਉਹਦੀਆਂ ਗੱਲਾਂ ਮੈਨੂੰ ਕਈ ਬੜੀਆਂ ਸਹੀ ਲੱਗਦੀਆਂ। ਹੁਣ ਆਪਾਂ ਆਪਾਂ ਵੇਖੋ ਵੀ ਵੀ ਆਪਾਂ ਕਹਿੰਦੇ ਵੀ ਜਿਹੜੀ ਆਪਣੇ ਤੋਂ ਬਾਅਦ 'ਚ ਜਿਹੜੀ ਪੀੜ੍ਹੀ ਉੱਠੀ ਆ, ਆਪਾਂ ਕਿੰਨਾ ਜ਼ੋਰ ਲਾ ਕੇ ਉਹਨਾਂ ਨੂੰ ਪੜ੍ਹਾਇਆ ਕਈਆਂ ਨੂੰ ਦੋ ਹਜ਼ਾਰ ਤਿੰਨ ਵਾਲੇ, ਆਹੋ ਆਹੋ ਇਹੋ ਹੀ ਆਹ ਜਿਹੜਾ ਵਾ। ਹੁਣ ਮੰਨ ਕੇ ਚੱਲ ਵੀ ਆਪਾਂ ਜਿਹੜੇ ਪੜ੍ਹੇ ਆ ਤੇ ਆਪਾਂ ਨੂੰ ਇੰਨਾ ਘਰਦਿਆਂ ਨੇ ਧੱਕੇ ਨਾਲ ਨਹੀਂ ਪੜ੍ਹਾਇਆ, ਜੇ ਚੱਲ ਗਏ ਠੀਕ ਆ, ਨਹੀਂ ਤੇ ਨਹੀਂ, ਹਨਾ।
ਆਹ ਵਾਲਾ। ਹੂੰ ਸਹੀ ਗੱਲ ਆ। ਸਹੀ ਗੱਲ।
ਜਿਹੜੇ ਦੋ ਹਜ਼ਾਰ ਇੱਕ ਉੱਕ ਚ ਜੰਮੇ ਆ, ਦੋ ਹਜ਼ਾਰ ਚਾਰ ਚਾਰ ਚ ਪੰਜ, ਇਹਨਾਂ ਨੂੰ ਬੜਾ ਕੁੱਟ-ਕੁੱਟ ਕੇ ਪੜ੍ਹਾਇਆ ਘਰਦਿਆਂ ਨੇ, ਤੇ ਇਹਨਾਂ ਨੇ ਕਿਹੜਾ ਤੀਰ ਮਾਰ ਲਿਆ, ਕੀ ਕੀਤਾ ਇਹਨਾਂ ਨੇ?
ਹਾਂ, ਸਹੀ ਗੱਲ ਆ।
ਇੱਕ ਆਈਲੈਟਸ ਕੀਤਾ ਹੀ, ਆਈਲੈਟਸ ਕੀ ਆ?
ਹਾਂ, ਕੱਖ ਨਹੀਂ, ਸਹੀ ਗੱਲ।
ਕੱਖ ਵੀ ਨਹੀਂ। ਇੱਕ ਇੱਕ ਲੈਂਗੁਏਜ ਹੀ ਇੰਗਲਿਸ਼, ਬਸ ਕੁਝ ਵੀ ਨਹੀਂ।
ਸਹੀ ਆ। ਭਲਵਾਨ ਜੀ, ਤੁਹਾਡਾ ਕਦੋਂ ਦਾ ਬਰਸ?
ਮੇਰਾ ਉਨਾਨਵੇਂ ਦਾ। ਹੁਣ ਮੈਂ ਤੁਹਾਨੂੰ ਦੱਸਦਾ ਵੀ ਆਪਣੀਆਂ ਕਿੰਨੀਆਂ ਖੇਡਾਂ ਸੀ।
ਨਾ ਨਾ ਨਾ। ਹਾਂਜੀ।
ਆਪਣੀ ਖੇਡ ਹੀ ਪਾਕਿਸਤਾਨ ਦਾ ਬੰਦਾ ਕਹਿੰਦਾ ਕਹਿੰਦਾ ਪਿੱਠੂ ਗਰਮ, ਬਾਂਦਰ ਕਿੱਲਾ, ਛੂਹਣ ਛਪਾਈ,
ਹਾਂ
ਲੁਕਣ ਮਿਚੀ,
ਵਾਂਝੂ, ਦੂਜਾ ਤੀਜਾ, ਕਿੰਨਾ ਕੁ ਹੀ ਹਨਾ।
ਹਾਂ
ਹੁਣ ਜਵਾਨੋ ਵੀ ਆਪਣੇ ਜਿਹੜੇ ਜਵਾਕ ਆ, ਇਹਨਾਂ ਦੀ ਕਿਹੜੀ ਖੇਡ ਆ, ਦੱਸੋ ਮੈਨੂੰ
ਹਾਂ ਕੋਈ ਵੀ ਨਹੀਂ, ਸਹੀ ਗੱਲ, ਮੋਬਾਈਲ ਹੀ ਗੱਲਾਂ।
ਪਬਜੀ, ਪਬਜੀ ਤੇ ਫ੍ਰੀ ਫਾਇਰ, ਪਬਜੀ ਤੇ ਫ੍ਰੀ
ਕਿਹੜੀ ਆ?
ਪਬਜੀ।
ਫਾਇਰ ਇਹੋ ਖੇਡਦੇ ਆ।
ਕੀ ਹੁਣ ਕਰੂਗਾ ਕੋਈ? ਅੱਗੇ ਅੱਗੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਸਿਆਣਿਆਂ ਦੇ ਹਸਪਤਾਲ ਹੁੰਦੇ ਸੀ ਤੇ ਜਵਾਕਾਂ ਦੇ ਵੀ ਹਸਪਤਾਲ ਹੁੰਦੇ ਸੀ ਕਿਤੇ,
ਹੂੰ, ਨਹੀਂ, ਸਹੀ ਗੱਲ, ਹਾਂ।
ਜੰਮਦਾ ਜਵਾਕ ਅੱਜ ਕੱਲ੍ਹ ਲੱਗ ਜਾਂਦਾ।
ਹਨਾ। ਹੁਣ ਕੀ ਹੁਣ ਕੀ ਚੀਜ਼ ਕੀ ਆ ਭਾਊ, ਬੰਦਾ ਬਾਹਰ ਹੀ ਨਹੀਂ ਨਿਕਲਦਾ। ਹੁਣ ਮੈਂ ਤਾਂ ਕਹਿੰਦਾ ਵੀ ਇਦਾਂ ਦਾ ਸਿਸਟਮ ਚਾਹੀਦਾ ਸਕੂਲਾਂ ਦੇ ਵਿੱਚ, ਬੱਚਾ ਜਾਵੇ ਲੁੱਡੀਆਂ ਪਾਉਂਦਾ ਜਾਵੇ, ਬਸਤਾ ਨਾ ਹੋਵੇ ਉਹਦੇ ਕੋਲ, ਬੈਗ ਨਾ ਹੋਵੇ, ਬੈਗ ਜਿਹੜਾ ਸਕੂਲੇ ਹੀ ਰੱਖਿਆ ਜਾਵੇ,
ਹੂੰ ਹੂੰ ਸਹੀ ਗੱਲ ਆ।
ਫੋਰਨ ਕੰਟਰੀਆਂ 'ਚ ਛੇਵੀਂ ਸੱਤਵੀਂ ਤੱਕ ਬੱਚੇ ਨੂੰ।
ਸਕੂਲੇ ਰੱਖੋ ਬੈਗ ਉਹਦਾ, ਸਕੂਲੋਂ ਨੱਚਦਾ ਟੱਪਦਾ ਆਵੇ, ਕੋਈ ਉਹਨੂੰ ਟੈਨਸ਼ਨ ਨਾ ਹੋਵੇ ਜਾ ਕੇ ਟਿਊਸ਼ਨ ਜਾਣਾ, ਅੱਧਾ ਲਹੂ ਤੇ ਟਿਊਸ਼ਨ ਨੇ ਸਿਖਾਇਆ ਹੁੰਦਾ ਜਵਾਕਾਂ ਦਾ।
ਹੂੰ ਸਹੀ ਗੱਲ, ਹਾਂ। ਅੱਜ ਕੱਲ੍ਹ ਸਹੀ ਗੱਲ, ਬੱਚਿਆਂ ਨੂੰ ਸਭ ਤੋਂ ਜ਼ਿਆਦਾ ਆਰਟ ਇਹਦੀ ਟਿਊਸ਼ਨ ਦੀ ਟੈਨਸ਼ਨ ਆ।
ਹੈ।
ਟਿਊਸ਼ਨ ਦੀ ਇੱਕ ਬਸਤਾ ਜ਼ਿਆਦਾ ਵੱਡਾ।
ਹੁਣ ਤੁਸੀਂ ਦੱਸੋ ਵੀ ਦੱਸੋ, ਜਿੰਨਾ ਮਰਜ਼ੀ ਧੱਕੇ ਨਾਲ ਪੜ੍ਹਾ ਲਓ, ਜੋ ਮਰਜ਼ੀ ਕਰ ਲਓ, ਤੁਸੀਂ ਆਈ ਪੀ ਐਸ ਲਾਉਣ ਲੱਗੇ ਜੀ, ਲੱਗਣੇ ਨਹੀਂ ਆਪਣੇ।
ਹੂੰ। ਸਹੀ ਗੱਲ ਆ। ਲੱਗਣੇ ਨੇ।
ਵੇਖ, ਜਿੰਨਾ ਮਰਜ਼ੀ ਧੱਕਾ ਕਰ ਲਓ ਤੁਸੀਂ, ਨਹੀਂ ਬਣਨਾ ਕੁਝ ਵੀ।
ਹੂੰ।
ਜਿੰਨਾ ਜਵਾਕ ਫ੍ਰੀ ਸਟਾਈਲ ਰਹੂਗਾ ਨਾ, ਉਨਾ ਜ਼ਿਆਦਾ ਸਹੀ ਰਹੂ।
ਹਾਂ ਯਾਰ, ਚਲੋ ਪੜ੍ਹਾਈ ਵੀ ਜ਼ਰੂਰੀ ਆ, ਪੜ੍ਹਨਾ ਵੀ ਚਾਹੀਦਾ, ਪਰ ਯਾਰ ਬੱਚਿਆਂ ਤੇ ਬੋਝ ਬੜਾ ਹਨਾ।
ਸਹੀ, ਬਹੁਤ ਬੜਾ ਸਹੀ ਗੱਲ ਆ। ਹੂੰ।
ਕੋਈ ਗੇਮਾਂ ਤੋਂ ਆਪਾਂ ਸਾਰੇ ਜਵਾਕ ਦੂਰ ਕਰਤੇ, ਫੋਨਾਂ ਨੇ ਡੰਡ ਲਾਤੀ ਜਵਾਕਾਂ ਦੀ, ਕੋਈ ਸਿਸਟਮ ਨਹੀਂ ਰਹਿ ਗਿਆ ਹਨਾ।
ਮੋਬਾਈਲ ਛੋਟੇ ਛੋਟੇ ਬੱਚੇ ਪੰਜਾਂ ਸੱਤਾਂ ਸਾਲਾਂ ਦੇ ਤੇ ਉਹ ਐਨਕਾਂ ਲਾਈ ਫਿਰਦੇ।
ਆ ਕੀ ਉੱਥੇ ਕੀ ਕਰੂ ਕੋਈ?
ਹਾਂ,
ਆਪਾਂ ਵੇਖੇ ਕਿਹੜੇ ਭਾਈ ਕਦੇ ਕਿਸੇ ਦੇ ਅਮਰੂਦ ਨਹੀਂ ਛੱਡੀ ਦੇ, ਕਿਸੇ ਦੇ ਗੰਨੇ ਨਹੀਂ ਛੱਡੀ ਦੇ ਹਨਾ।
ਗੰਨਾ ਨਹੀਂ ਛੱਡੀ ਦਾ। ਹਾਂ।
ਆ ਆ ਜਿਤਨਾ ਤੁਹਾਡੇ ਪਿੰਡ ਮਾਹੌਲ ਆ, ਇਹ ਹੁਣ ਆਪਣੇ ਜਦੋਂ ਆਪਣਾ ਆਪਾਂ ਜੰਗ ਉਦੋਂ ਮਾਹੌਲ ਹੁੰਦਾ ਤੇ ਚਾ ਚੜੇ ਹੋਣੇ ਸਾਡੇ ਪਿੰਡ ਮੇਲਾ, ਦਸਾਂ ਦਸਾਂ ਪੰਦਰਾਂ ਪੰਦਰਾਂ ਜਣਾਂ ਦੀਆਂ ਟੋਲੀਆਂ।
ਹਾਂ, ਸਹੀ ਗੱਲ। ਮੇਲਾ।
ਤੇ ਹੁਣ ਕਿਹੜੇ ਜਵਾਕ ਖੇਡਦੇ ਨੇ?
ਹਾਂ, ਸਹੀ ਗੱਲ ਹੈ।
ਕੱਖ ਵੀ ਨਹੀਂ। ਇਹੋ ਜਿਹੀਆਂ ਪਰਾਲੀਆਂ ਦੇ ਉੱਤੋਂ ਛਾਲਾਂ ਮਾਰਨੀਆਂ ਉੱਤੋਂ ਦੀ ਹਨਾ।
ਹਾਂ, ਸਹੀ ਗੱਲ।
ਬੜਾ ਕੰਮ ਹੀ ਹੁਣ ਘਟ ਗਿਆ।
ਨਹੀਂ ਹੁਣ ਤੇ ਨਹੀਂ ਯਾਰ, ਸਮਾਂ ਨਹੀਂ ਰਹਿ ਗਿਆ।
ਅੱਜ ਕੱਲ ਦੋ ਤੋਂ ਤਿੰਨ ਸਾਲ ਦਾ ਜਵਾਕ ਆ ਨਾ ਜਿਹੜਾ, ਉਹ ਫੋਨ ਚਲਾਉਣ ਲੱਗ ਪੈਂਦਾ।
ਹੂੰ।
ਮੈਂ ਨਾ ਛੱਡ ਗੱਲਾਂ ਦੇ ਤੇ
ਤੇ ਜਦੋਂ ਆ ਚਲੋ ਅਸੀਂ ਵੀ ਨਾ ਸਾਨੂੰ ਜੇ ਬਾਰ੍ਹਵੀਂ ਬਾਰ੍ਹਵੀਂ ਕਲਾਸ ਜਾ ਕੇ ਫੋਨ ਮਿਲਿਆ, ਤੇ ਹੁਣ ਬਾਰ੍ਹਵੀਂ ਤੱਕ ਜਾਂਦਾ ਹੀ ਕੋਈ ਨਹੀਂ, ਫੋਨ ਪਹਿਲਾਂ ਹੀ ਹੱਥ 'ਚ ਆ ਜਾਂਦਾ।
ਹਾਂ ਬਾਰ੍ਹਵੀਂ ਤੱਕ ਹੀ। ਹੁਣ ਮੇਰੇ ਵਾਲਾ ਕਹਿੰਦਾ ਮੈਨੂੰ ਆਈਡੀ ਬਣਾ ਕੇ ਦੇ, ਤੇ ਉੱਥੇ ਕੀ ਕਰਾਂਗੇ?
ਆ ਤੁਹਾਡਾ ਵੇਖਿਆ ਮੈਂ,
ਆ ਵੇਖੋ ਤੁਸੀਂ ਫੜ ਲਓ ਫੋਨ ਵੀ, ਪਰ ਯਾਰ ਮੈਂ ਕਹਿੰਦਾ ਵੀ ਖੇਡਾਂ ਖਤਮ ਹੋ ਗਈਆਂ, ਖੇਡਾਂ ਖਤਮ ਹੋ ਗਈਆਂ।
ਹੂੰ। ਖੇਡਾਂ ਖਤਮ ਹੋ ਗਈਆਂ, ਸਹੀ ਗੱਲ। ਹੂੰ।
ਹੁਣ ਬਾਂਦਰ ਕਿੱਲੇ ਦੇ ਜੇ ਬਾਂਦਰ ਕਿੱਲਾ ਨੂੰ ਜਵਾਕ ਖੇਡਣ ਲੱਗ ਪੈਣ, ਉਹਨੇ ਕੋਟੀ ਨਹੀਂ ਝੱਲੀ ਜਾਣੀ ਕਿਸੇ ਤੋਂ, ਜਿੰਨੀਆਂ ਉਦੋਂ ਛੱਤਰ ਪੈਂਦੇ
ਨਹੀਂ ਚੱਲੀ ਜਾਣੀ, ਬਹੁਤ ਬੜੀਆਂ ਵੱਜਦੀਆਂ ਬਾਂਦਰ ਕਿੱਲੇ 'ਚ, ਬਹੁਤ
ਸਹੀ ਗੱਲ।
ਝੱਲੇ ਜਾਣੇ ਕਿਸੇ ਤੋਂ
ਬਹੁਤ ਵੱਜਦੀ ਆ।
ਹਾਂ ਹਾਂ
ਹਨਾ, ਝੱਲੀ ਜਾਣੇ। ਇੱਕ ਕੁੜੀਆਂ ਅਸੀਂ ਬਾਹਰ ਉੱਥੇ ਸਕੂਲੇ ਖੇਡਣਾ, ਦੂਜਾ ਪਿੱਠੂ ਗਰਮ ਜਿਹਾ ਜਿਹੜਾ ਮਾਰ ਕੇ ਇੱਕ ਠਿੱਕਰੀਆਂ ਜਿਹੀਆਂ ਭੰਨੀ ਦੀਆਂ ਸੀ,
ਹੂੰ
ਹਾਂ, ਸਹੀ ਹੈ,
ਉਹ ਉਹ ਖੇਡਣਾ। ਉਹ ਕੁੜਿਆ ਬਾਲ ਵੀ ਬੜੀ ਮੋਟੀ ਹੁੰਦੀ ਸੀ,
ਸਹੀ ਗੱਲ।
ਬੜੀ ਲੱਗ ਵੱਜਦੀ।
ਉਹ ਖੇਡਣਾ, ਉਹਦੇ ਲੱਕ 'ਚ ਵੱਜਣੀ ਜਦੋਂ ਕੈਚ ਦੇ ਕੇ ਉਹਨੇ ਕੈਚ
ਗੁੱਲੀ ਡੰਡਾ।
ਹਾਂ,
ਦੇ ਦੇ ਕੇ ਉਹਨਾਂ ਨੇ ਛੱਡਣੀ ਲੱਕ 'ਚ ਹਨਾ।
ਤੁਸੀਂ ਸੇਕਣ ਹਾਂ,
ਢੂਈ ਸੇਕਣ ਕੀ ਹੁੰਦਾ ਸੀ ਉਹ ਜਗਾੜ ਜਿਹਾ ਨਾ ਵੇਲਾ ਹਨਾ।
ਇਹੋ ਹੀ ਹੁੰਦਾ।
ਹੁਣ ਆ ਇਹਨੂੰ ਪਤਾ ਹੀ ਨਹੀਂ ਪੁੱਤ
ਕੱਪੜੇ ਦੀ ਬਣੀ ਹੁੰਦੀ ਸੀ।
ਹੁਣ ਛੂਹਣ
ਨੂੰ ਹੁਣ।
ਸਿੱਧੋ ਖੁੰਡੀ।
ਛਿੱਪੀ ਵੀ ਨੀ ਕੋਈ ਖੇਡਦਾ, ਲੁਕਣ ਵਿੱਚ ਨਸ਼ਾ ਜ਼ਿਆਦਾ ਬੇੜਾ ਗਰਕ ਕਰਨ ਡਿਆ।
ਤੇ ਮੈਂ ਕਹਿੰਦਾ ਵੀ ਅੱਜ ਦੀ ਡੇਟ 'ਚ ਕਿਸੇ ਦਾ ਧੀ ਪੁੱਤ ਹੀ ਬਾਜੇ ਨਾ ਤੇ ਸਭ ਤੋਂ ਵੱਡੀ ਚੀਜ਼ ਜੇ ਉਹ।
ਇੰਨੀ ਬੜੀ ਗੱਲ
ਮੈਂ ਕਹਿੰਦਾ ਭਲਵਾਨ ਜੀ, ਆਪਾਂ ਇੱਧਰ ਕਹਿੰਦੇ ਨਾ ਪਿੰਡ ਜ਼ਿਆਦਾ ਨਸ਼ਾ, ਸਭ ਤੋਂ ਜ਼ਿਆਦਾ ਇੱਧਰ ਮੈਂ ਦੇਖਿਆ ਫਿਰੋਜ਼ਪੁਰ ਦੇ ਵਿੱਚ ਨਸ਼ਾ ਸਭ ਤੋਂ ਜ਼ਿਆਦਾ। ਇੰਨੀ ਡੰਡ ਲੱਥੀ ਉੱਥੇ ਲੋਕਾਂ ਦੀ।
ਹਰੇਕ ਸ਼ਹਿਰ 'ਚ ਨਸ਼ਾ ਵੱਧ ਗਿਆ।
ਸਾਰੇ ਕੁੜੀਆਂ ਖਿੱਲਰ ਗਿਆ ਕੰਮ ਯਾਰ, ਸਾਰੇ ਹੋ ਗਿਆ।
ਹੂੰ।
ਇੱਕ ਨਾ ਗਾਣਿਆਂ ਨੇ ਜਿਹੜੀ ਡੰਡ ਲਾਈ ਨਾ ਫੀਮ ਦੀ, ਇਹ
ਹੂੰ।
ਹੂੰ
ਫੀਮ ਤੇ ਕਹਿੰਦੇ ਵੀ ਨਸ਼ਾ ਹੀ ਨਹੀਂ ਹੈ, ਜਿੱਡਾ ਵੱਡਾ ਫੀਮ ਨਸ਼ਾ ਐਡਾ ਕੋਈ ਨਸ਼ਾ ਨਹੀਂ ਜੇ।
ਸਹੀ ਗੱਲ।
ਪੀਣ ਨੂੰ ਕੋਈ ਨਸ਼ਾ ਗਿਣਦਾ ਹੀ ਨਹੀਂ ਹੁਣ ਤੇ।
ਹਾਂ ਯਾਰ ਫੀਮ ਕਿਹੜੀ ਪਿਓਰ ਆਉਂਦੀ ਆ,
ਹੂੰ।
ਹੂੰ।
ਗੋਲੀਆਂ ਪਾ ਪਾ ਲੋਕੀ ਦਈ ਜਾਂਦੇ ਆ। ਭੈਣ ਚੋਦ ਜੱਗੋ ਤੇਰਵੀਂ ਹੋ ਗਈ ਕੁੜੀ ਆ ਵਿਆਹ, ਮਰ ਜਾ ਓਏ ਮਰ ਜਾ, ਔਖਾ ਹੋ ਗਿਆ।
ਨਾ ਸੱਤ ਭਲਵਾਨ ਜੀ, ਆਹੋ ਨਾ ਨਹੀਂ ਬੋਲਣ ਦਿੱਤਾ ਉਹਨੂੰ ਉਹਨੂੰ ਭਲਵਾਨ ਜੀ, ਉਹ ਮੈਨੂੰ ਦੱਸਦੇ ਉਹਨੂੰ ਕਮੇਟੀ ਵਾਲਾ ਨਾ ਬੋਲਣ ਦਿੱਤਾ ਉਹਨੇ, ਇੱਕ ਵਾਰੀ ਬੋਲਿਆ ਵਿਚਾਰੇ ਨੇ।
ਉਹਨੂੰ ਰੋ- ਰੋਕਤਾ ਦੂਜੇ ਨੂੰ ਵਿਚਾਰੇ।
ਤੇਰਾ ਪਤਾ ਹੀ ਨਹੀਂ ਪਿੰਡ ਦਾ ਹੈਗਾ ਤੂੰ ਤੇ ਜਿਹੜੀ ਉਦਾਂ ਹੋਈ ਨਾ ਤੇਰੇ ਨਾਲ।
ਮਾੜੀ ਹੋਈ।
ਮੈਂ ਤੇ ਵਾਲੀ ਕੀਤੀ ਉਹਨਾਂ।
ਨਹੀਂ ਭਲਵਾਨ ਜੀ, ਇਹੋ ਜਿਹਾ ਹੋਵੇ ਤੇ ਘਰੋਂ ਨਿਕਲ ਜੇ। ਦੋ ਜੋਗੀ ਜੋਗੀ ਏਦਾਂ ਹੀ ਪਾਉਂਦੇ ਆ ਪੰਜ ਘਰੋਂ ਵੀ ਘਰ।
ਜਾਂ ਜਾਂ ਪਿੰਡ ਵਾਲੇ ਮਾਰ।
ਜਦੋਂ ਪਿੰਡ ਵਾਲਿਆਂ ਯਾਰ ਪਿੰਡ ਵਾਲਿਆਂ ਜਦੋਂ ਸਾਥ ਹੀ ਨਹੀਂ ਦਿੱਤਾ,
ਵੋਟਾਂ ਇਹਦੇ ਬਣਾ ਲਾ ਫਰੰਦੀਪੁਰ, ਬਣਾ ਵੋਟਾਂ।
ਮੇਰਾ ਪੁਰਾਣਾ ਪਿੰਡ ਚੀਮੇ, ਹੁਣ ਮੈਂ ਚੀਮਾ ਬਣਾ ਕਰਨਾ।
ਉਹ ਮੰਨ ਕੇ ਚੱਲ ਯਾਰ, ਹੋਰ ਭਾਵੇਂ ਪਿੰਡ ਦੀ ਭਲਵਾਨ ਨੂੰ ਸਾਈ ਮਿਲੇ ਭਾਵੇਂ ਨਾ ਮਿਲੇ, ਪਿੰਡ ਦੀ ਜ਼ਰੂਰ ਮਿਲਦੀ ਹੁੰਦੀ ਆ। ਜਿਹਨੂੰ ਪਿੰਡ ਦੀ ਨਹੀਂ ਮਿਲੀ, ਓਏ ਤੈਨੂੰ ਪਹਿਲੇ ਦਿਨ ਮੈਂ ਦਊਂਗਾ ਪੰਜ ਸੌ ਰੁਪਈਆ, ਦੋ ਦੋ ਢਾਈ ਢਾਈ ਸਾਰਿਆਂ ਨੂੰ ਦਵਾ ਦੂੰਗਾ, ਫਕੀਰ ਬਣ ਜਾ।
ਨਹੀਂ ਆ ਭਲਵਾਨ ਜੀ, ਮੈਂ ਨਾ ਪੁਰਾਣਾ ਪਿੰਡ ਮੇਰਾ ਪੁਰਾਣਾ
ਪਿੰਡ ਛੱਡ ਦੇ,
ਪਿੰਡ ਛੱਡ ਦੇ ਪਾ ਜਾਂ ਪਿੰਡ ਬਦਲ ਦੇ ਪਊ ਆਪਦਾ ਹਨਾ,
ਪੁਰਾਣਾ ਪਿੰਡ ਮੇਰਾ ਚੀਮੇ, ਹੁਣ ਮੈਂ ਸੁੱਖ ਚੀਮਾ ਬੁਲਾ ਕਰਨਾ। ਪੁਰਾਣਾ ਪਿੰਡ ਦਾ ਨਾਮ ਪਿੰਡ ਬਦਲ ਦੇਣਾ ਆਪਾਂ।
ਪਿੰਡ ਬਦਲ ਦੇ,
ਪੁਰਾਣਾ ਪਿੰਡ ਆਪਣੇ ਚੀਮੇ ਵੱਜਦੇ ਆਪਾਂ
ਪਿੰਡ ਬਦਲ ਦੇ।
ਚੀਮੇ ਚਲ ਜਾ।
ਹਾਂ।
ਹਾਂ
ਨਹੀਂ ਵੱਜਿਆ ਚੀਮਾ ਕਰੋ ਸੁੱਖ ਚੀਮਾ ਭਗਾ ਚੇਂਜ ਕਰ ਦਿੰਦੇ, ਹੋਰ ਕੀ ਹੈ।
ਸੁੱਖ ਚੀਮਾ।
ਨਹੀਂ ਹੋਇਆ ਭਲਵਾਨ ਜੀ ਕੱਲ ਨਾਲ।
ਤੱਕ ਨਹੀਂ ਭਲਵਾਨ ਜੀ, ਬੇਇੱਜ਼ਤੀ ਸਾਨੂੰ ਬੜੀ ਮਹਿਸੂਸ ਹੋਈ। ਜੇ ਤੂੰ ਹੈ ਸਾਡੀ ਸਾਈ ਮਾਰਤੀ, ਜੇ ਤੂੰ ਸਾਡੇ ਨਾਲ ਨਾ ਖੇਡਦਾ ਨਾ, ਸਾਨੂੰ ਸਾਈ ਦੇ ਦੇਣੀ ਉਹਨਾਂ।
ਆਹੀ ਗੱਲ ਨਹੀਂ।
ਕਿਉਂ ਮਹਿੰਦੀ ਭਲਵਾਨ, ਸਾਡੀ ਸਾਈ ਮਾਰਤੀ ਆ ਭਰਾਵਾ, ਤੇਰੇ ਖੇਡਣ ਦਾ ਕਰਕੇ ਸਾਈ ਨਹੀਂ ਦਿੱਤੀ ਉਹਨਾਂ।
ਟੀਮ ਨੂੰ ਘਾਟੇ 'ਚ ਖੜਿਆ ਇਹਨੇ, ਟੀਮ ਨੂੰ ਘਾਟੇ 'ਚ ਖੜਿਆ। ਮੈਂ ਟੀਮ ਨੂੰ ਘਾਟਾ ਪਿਆ
ਘਾਟਾ ਪਿਆ ਵਾ ਬੜਾ
ਕ- ਪੈ ਗਿਆ ਕਿ ਟੀਮ ਨੂੰ ਘਾਟਾ ਤੇ?
ਜਿਹੜੇ ਪੈਸੇ ਕੱਟ ਕੇ ਮੈਚ।
ਓਹੋ, ਧੱਕਾ ਹੋ ਗਿਆ।
ਕੱਲ ਭਲਵਾਨ ਜੀ ਮੈਨੂੰ ਚੈਨ ਨਹੀਂ ਹੁੰਦਾ, ਰਗੜਾ ਲਾਇਆ, ਫਿਰ ਮੈਂ ਜਗਰਾ ਨੂੰ ਸੱਦਿਆ, ਮੈਂ ਆ ਜਾ ਇੱਥੇ।
ਵੇਖਣ ਵੀ ਗਿਆ ਮੈਚ ਕਿ ਨਹੀਂ?
ਰਗੜਾ ਲਾਇਆ, ਫਿਰ ਸੁੱਖਾ ਪਾਇਆ ਵਾਵਾ ਵਿੱਚ, ਫਿਰ ਸੁੱਤਾ ਰਿਹਾ ਮੈਂ।
ਮੈਚ ਵੇਖਣ ਗਿਆ ਕਿ ਨਹੀਂ? ਮੈਚ ਵੇਖਣ ਗਿਆ?
ਐਵੇਂ ਗਿਆ ਸਾਲਿਆ, ਬੇਇੱਜ਼ਤੀ ਕਰਾਉਣੀ ਜਾ ਕੇ ਇੱਥੇ ਉਹ ਤਾਂ ਮੈਂ ਤਾਂ ਕਮੈਂਟ ਕਮੁੰਟ ਪੜਿਆ ਥੱਲੇ ਥੱਲੇ ਗਾਲਾਂ ਗੂਲਾਂ ਵਰਨ ਲੱਗੇ।
ਲਾਈਵ ਵੇਖਿਆ ਨਾ?
ਵਾਹ ਲੱਗੇ ਪੇਟ ਦਾ ਮੈਚ ਤੇ ਵੇਖਣ ਗਿਆ ਹੈਗਾ।
ਮੈਂ ਸਾਲਾ ਸੋਚਦਾ ਵਾ।
ਤੂੰ ਪਿੱਤ ਕਢਾ ਲੈਣੀ, ਅਜੇ ਠੰਡ ਨਹੀਂ ਆਈ ਇੰਨੀ। ਤੂੰ ਤੂੰ ਦਿਖਾਉਣ ਦਾ ਮਾਰਾ ਬੌਂਸ ਦੀ ਪਹਿਲੋਂ ਪਾਲੀ ਫਿਰਦਾ ਭਰਾਵਾ।
ਕੀ ਕਰੀਏ ਹੁਣ, ਗੱਡੀ 'ਚ ਪਈ ਹੁਣ, ਪਾ ਲਈਏ ਮੈਂ ਕਿਹਾ।
ਹੈਂ?
ਬਤਾਉਣਾ ਸੱਦਾ ਨਾ ਰਹਿਣਾ ਜਾਵੇ ਕੋਈ।
ਅੱਛਾ, ਛੱਡੀ
ਬਾਹਰੋਂ ਆਈ। ਬੌਸ ਦੇ ਪਰਫਿਊਮ ਹੀ ਬੜੇ ਮਸ਼ਹੂਰ ਜੇ।
ਆਹੋ।
ਅੱਗੇ ਨੂੰ ਮੈਂ ਰੋਟੀਆਂ ਬੜੀ ਮੱਤ ਦਿੱਤੀ।
ਹਾਂਜੀ।
ਇੱਕ ਘਰ ਦੇ ਨਾ ਹੁਣ ਗੋਂਗਲੂ ਗਾਂਗਲੂ ਬਣਨ ਲੱਗ ਪਏ ਆ ਤੇ ਸਾਗ ਗੋਂਗਲੂ, ਫਿਰ ਰੋਟੀਆਂ ਰੋਟੀਆਂ ਖਾਧੀਆਂ ਜਾਂਦੀਆਂ।
ਹਾਂਜੀ।
ਤੇ ਇੱਕ ਘਿਓ ਖਾਂਦੇ ਆ ਵਾਹਵਾ ਹੁਣ ਮੈਂ। ਘਿਓ ਨਾ ਇੱਕ ਆਪਾਂ ਨੂੰ ਖਾਣਾ ਚਾਹੀਦਾ। ਇੱਕ ਮੈਂ ਨੱਪ ਕੇ ਨਾ ਦਸ ਕੁ ਦਿਨ ਪੰਦਰਾਂ ਦਿਨ ਘਿਓ ਖਾ ਕੇ ਪੂਰਾ ਫਿਰ ਛੱਡ ਦੇਣਾ ਉਹਨੂੰ। ਇੰਜਰੀਆਂ ਇੰਜਰੀਆਂ ਤੇ ਨਾ ਹੋ ਜਾਂਦਾ ਗੋਲ ਜਿਹਾ ਹੋਇਆ ਨਾ ਅੱਗੇ ਨਾ।
ਹਾਂਜੀ, ਹੋਇਆ ਵਾ।
ਆ
ਕਦੋਂ ਨਾ ਭਲਵਾਨ ਜੀ ਉਦਘਾਟਨ ਉਹਦਾ ਜਿਮ ਦਾ?
ਓਏ ਕੀ ਦੱਸਾਂ ਯਾਰ, ਇੱਕ ਬੰਦੇ ਉਹੋ ਜਿਹੇ ਟੱਕਰ ਗਏ ਆ। ਹੁਣ ਹੋ ਜੂ ਇੱਕ ਦੋ ਦਿਨਾਂ ਤੱਕ ਰੈਡੀ। ਹੁਣ ਭਾਲ ਲੱਭਣੀ ਭਾਲ ਵਾਲੀ ਮਿੱਟੀ। ਦੋਵਾਂ ਤਿੰਨਾਂ ਨੂੰ ਕਿਹਾ ਕੁੜੀਆ ਵੇਖ ਕੇ ਆਇਆ ਤਾਂ ਮਿੱਟੀ ਨਹੀਂ ਚੰਗੀ, ਫੇਰ ਕੈਂਸਲ ਕਰਤੀ, ਉਹਦੇ ਲੱਦਣ ਲੱਗੇ। ਮਿੱਟੀ ਚਾਹੀਦੀ ਆ ਪ੍ਰੋਪਰ ਐ ਪੂਰੀ ਵਧੀਆ, ਕਿਉਂਕਿ ਉਹਦੇ 'ਚ ਰੋੜੀ ਰਾੜੀ ਨਾ ਹੋਵੇ ਤੇ ਉਹ ਭਾਲ ਜਿਹੜੀ ਹੁੰਦੀ ਨਾ ਬਾਹਲੀ ਵਧੀਆ ਸੌਫਟ ਮਿੱਟੀ ਹੁੰਦੀ ਹੈ, ਉਹ ਲੱਭਣ ਨਹੀਂ ਡਈ ਕਿਤੇ।
ਹਾਂਜੀ। ਹਾਂਜੀ।
ਉਹ ਸੂਇਆਂ ਸਾਇਆਂ ਦੇ, ਜਿਸ ਤਰ੍ਹਾਂ ਸੂਇਆਂ ਦਾ ਪਾਣੀ ਜਾਂਦਾ ਹੁੰਦਾ ਨਾ, ਉੱਥੋਂ ਮਿਲਦੀ ਆ ਉਹ।
ਹਾਂਜੀ।
ਤੇ ਹੁਣ ਤੈਨੂੰ ਪਤਾ ਸੂਇਆਂ ਦੇ ਪਾਣੀ ਪੂਣੀ ਘਟ ਗਏ, ਉਹ ਗੱਲ ਨਹੀਂ ਰਹੀ। ਉਹ ਕਿਤੋਂ ਲੱਭੇ ਨਾ ਕਿਤੋਂ ਬਾਹਲੀ ਚੀਜ਼। ਮੁੜ ਕੇ ਫਿਰ ਹਲਦੀ ਹੁਲਦੀ ਪਾ ਕੇ ਨਾ ਵਧੀਆ ਰੀਝ ਨਾਲ ਤੇਲ ਪਾਵਾਂਗੇ ਖਾੜੇ 'ਚ, ਹਲਦੀ ਹੁਲਦੀ ਪਾ ਕੇ
ਹਾਂਜੀ।
ਆਪ ਹੀ ਲੇਟੇ ਲੂਟੇ ਵਿੱਚ ਮਾਰੇ ਬੰਦਾ ਪੂਰਾ।
ਹਾਂਜੀ, ਤੇਲ ਸਰੋਂ ਦਾ।
ਆਹੋ, ਪੂਰਾ ਵਧੀਆ ਬੰਦਾ ਫਿੱਟ ਹੋ ਜਾਂਦਾ ਜੀ।
ਮੁੰਡੇ ਦੇ ਵੈਸੇ ਭਲਵਾਨ ਜੀ ਆਉਣ ਲੱਗ ਪਏ ਨੇ ਹੁਣ।
ਮੁੰਡੇ ਆਉਂਦੇ ਆ ਜਦੋਂ ਜੇ ਉਹਨਾਂ ਨੂੰ ਕਹੀਦਾ ਵੀ ਅਜੇ ਨਹੀਂ, ਅਜੇ ਮਹਾਂਪੁਰਸ਼ਾਂ ਨੂੰ ਸੱਦ ਕੇ ਨਾ ਤੇ ਰੀਬਨ ਰੂਬਨ ਮਹਾਂਪੁਰਖਾਂ ਤੋਂ ਕਟਾਵਾਂਗੇ, ਬਾਬਿਆਂ ਤੋਂ।
ਹਾਂਜੀ। ਤੇ ਸਮਾਨ ਵੀ ਲੈਣ ਜਾਣਾ ਹੋਣਾ ਜਿੰਮ ਦਾ ਜੀ।
ਆਹ ਜਿੰਮ ਦਾ ਵੀ ਲਿਆਉਣਾ ਸਮਾਨ ਅਜੇ, ਉਹ ਤੇ ਆਪਾਂ ਇੱਕ ਦਿਨ ਚ ਲੈ ਆਉਣਾ, ਉਹਦਾ ਨਹੀਂ ਚੱਕਰ ਕੋਈ। ਆਪਣਾ ਅੱਜ ਵਾਰ ਕੀ ਆ? ਬੁੱਧ।
ਹਾਂਜੀ।
ਬੁੱਧਵਾਰ ਤੱਕ ਆਪਣਾ ਕੰਮ ਰੈਡੀ ਹੋ ਜਾਣਾ ਸਾਰਾ।
ਪੂਰਾ ਡਨ।
ਹਾਂ, ਡਨ। ਤੇ ਆਪਾਂ ਦੂਜਾ ਮੇਰਾ ਖੰਭੇ ਚਾਹੀਦੇ ਦੋ ਆਪਾਂ ਨੂੰ, ਵੀ ਰੱਸੇ ਗੱਡਣ ਨੂੰ ਖੰਭੇ ਆ ਨਾ, ਵੱਡੇ ਖੰਭੇ ਇਧਰਾਂ, ਉਹਨਾਂ ਦੇ ਉੱਤੇ ਐਂਗਲ ਪਾ ਕੇ ਤੇ ਰੱਸਾ ਪਾ ਦਾਂਗੇ ਇੱਕ ਚੜਨ ਨੂੰ, ਹਨਾ, ਉਹ ਵੀ ਜ਼ਰੂਰੀ ਆ।
ਹਾਂਜੀ। ਹਾਂਜੀ ਉਹ ਵੀ।
ਤੇ ਉਹ ਵੀ ਆਪਾਂ ਨੂੰ ਮਿਲ ਗਏ ਆ ਖੰਭੇ ਵੀ।
ਦਿਆਲਪੁਰ ਵਾਲੇ ਨਾਲ ਗੱਲ ਚੱਲਦੀ ਆ ਬਾਬਾ ਤਰਲੋਕ ਸਿੰਘ ਜੀ, ਨਾਲ ਜਿੱਤ ਸਾਡਾ ਵੀਰ, ਨਾਲ ਤਾਇਆ ਮੇਰਾ ਭਰਾ, ਨਾਲ ਜਿੰਨੀ ਵੀ ਸੰਗਤ ਆ ਦਰਾਏ ਸਰਾਏ ਦੀਵਾਨਾ ਦੀ ਆਪਾਂ ਜੀ ਦੇ ਜਸ਼ਨ ਯੌਰੀਆ ਦੇ ਨਾਲ Gurmukh N R I Preet N R I ਤੇ ਕਰਨ ਸਰਪੰਚ Frandipuria. ਤਿੰਨ ਹਜ਼ਾਰ ਦੇ ਦੋ ਜੱਫੇ ਆ ਜੱਟਾ ਤੇਰੇ, ਤਿੰਨ ਹਜ਼ਾਰ ਦੇ ਦੋ ਜੱਫੇ ਲੋ ਕੀਤਾ ਹੋਇਆ ਜਤਨ।
ਸਭੀ ਬਾਗੜੀਆਂ ਵਾਲਾ ਪੁੱਜ ਚੁੱਕਿਆ ਹੈ।
ਓ ਸਾਬੀ ਬਾਗੜੀਆਂ ਵਾਲਾ ਚਾਰ ਹਜ਼ਾਰ ਫਰੰਦੀਪੁਰ ਦੇ ਦੋ ਜੱਫਿਆਂ ਦਾ ਯਤਨ ਯਾਰੀ
ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਂਪੁਰਸ਼ਾਂ ਦੇ ਆਪਾਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜੁੜੇ ਹਾਂ। ਬਹੁਤ ਤਕੜਾ ਜੋੜ ਮੇਲਾ ਤੁਹਾਡੇ ਇਲਾਕੇ ਤੇ ਤੁਹਾਡੇ ਪਿੰਡ ਦਾ ਤੇ ਕਬੱਡੀ ਦਾ ਬਹੁਤ ਤਕੜਾ ਸ਼ੋਅ ਮੈਚ। ਬਾਗੜੀਆਂ ਦਾ ਸਾਬੀ, ਬਾਗੜੀਆਂ ਦਾ ਸਾਬੀ ਤੇ Frandipuria ਗੋਪੀ ਹੋ ਗਏ ਆਮੋ ਸਾਹਮਣੇ। ਆਓ ਜਾਂਦਾ ਗੋਫਰਾਂ ਦੇ ਪੈਂਦੇ ਸੁਣਦੇ ਹੋਣੇ ਆ ਆ ਸੂਆ ਪਾਰ ਕਰਤੇ ਤੇਰਾ ਮਾਲੂਵਾਲ, ਉਹ ਵੀ ਕਹਿੰਦੇ ਹੋਣੇ ਸਾਡੇ ਵਾਲਾ ਅੱਜ ਸਰਾਏ ਦੀਵਾਨਾ ਦੇ ਵਿੱਚ ਥਾਰ ਥਾਰ ਕਰਵਾ ਰਿਹਾ ਹੈ। ਪੈਂਦੀ ਹੋਈ ਰੇਡ ਮੀਰਾ ਕੋਟੀਆ ਕਮਲ, ਚਾਰ ਸਟਾਪਰ ਬਿਲਕੁਲ ਫਰੰਦੀਪੁਰ ਦੇ ਤਿਆਰ। ਗੋਪੀ ਗੋਪੀ ਦੇ ਨਾਲ ਟੱਕ ਬੱਲੇ ਬੱਲੇ ਕਰਵਾ ਗਿਆ ਹੈ। ਇਹਦਾ ਚਾਚਾ ਆਸਟ੍ਰੇਲੀਆ ਤੋਂ ਪੁੱਜਿਆ ਹੈ ਤੇ ਜਸਕਰਨ ਅਲਗੋਂ ਵਾਲਾ ਉਹ ਖੜਾ ਯਾਰਾਂ ਦਾ ਯਾਰ ਜਿਹਦੀ ਫਰੰਦੀਪੁਰ ਦੀ ਟੀਮ ਖੇਡਦੀ ਹੈ, ਬਹਾਦਰ ਬਾਬਾ ਬਿਧੀ ਚੰਦ। ਪਰ Frandipuria ਗੋਪੀ ਪੰਜ ਹਜ਼ਾਰ
Frandipuria ਸੱਤ ਹਜ਼ਾਰ ਦੇ ਦੋ ਜੱਫੇ ਸੱਤ ਹਜ਼ਾਰ ਦੇ ਕਰ ਦਿੱਤੇ।
ਆ ਗਿਆ ਗੋਪੀ। ਉਹ ਭਲੇ ਪਿੰਡੀਆਂ ਬੇਕਾ ਸੱਤ ਹਜ਼ਾਰ ਦੇ ਜੋ ਜੱਫੇ ਮਿਲ ਗਏ। ਜ਼ਰੂਰ ਦੱਸਦੀ ਮੇਰਾ ਭਰਾ, ਭਲੇ ਪਿੰਡੀਆਂ ਬੇਕਾ ਘੇਰ ਲਿਆ ਫਰੰਦੀਪੁਰੀਏ ਲੱਗਦਾ, ਘੇਰ ਲਿਆ ਫਰੰਦੀਪੁਰੀਏ ਲੱਗਦਾ, ਉਹ ਘੇਰ ਲਿਆ। ਆ ਆ ਟੱਕਰ ਇਹ ਭਲੇ ਪਿੰਡੀਆਂ ਬੇਕਾ ਤਕੜਾ ਜਣਾ ਆਪਣਾ ਭਤੀਜ ਚੰਗਾ ਖੇਡਦਾ ਹੈ। ਉਹ ਸੱਤ ਹਜ਼ਾਰ ਤੇ ਗੱਲ ਹੈ ਗੋਪੀ।
ਓ ਸੱਤ ਹਜ਼ਾਰ ਤੇ ਗੱਲ ਆ ਗਈ ਹੈ ਜਸ਼ਨ ਯੌੜੀਆ ਹਰਨੇਕ ਇੰਗਲੈਂਡ। ਮੈਨੂੰ ਲੱਗਦਾ ਫਰੰਦੀਪੁਰੀਏ ਨੇ ਗੱਡਾ ਦਈਆਂ ਦੇ ਕਰ ਦਿੱਤਾ, ਪਰ ਨਹੀਂ ਪੁਆਇੰਟ ਸਾਬੀ।
ਜਿਹੜੀ ਸੇਵਾ ਮਹਾਂਪੁਰਸ਼ਾਂ ਦੀ ਰਹੀ ਹੈ ਉਹਨਾਂ ਨੂੰ ਆਪਾਂ ਗਰਾਊਂਡਾਂ ਦੀ ਜਿਹੜੀ ਇਹ ਮਿਲਖਿਆ ਯਾਦ ਕਰਦੇ ਆ।
ਵੱਡਾ ਧੰਨਵਾਦ ਹੈ ਬਾਬਾ ਚਰਨ ਸਿੰਘ ਦਿਆਲਪੁਰ ਵਾਲੇ ਮਹਾਂਪੁਰਸ਼ਾਂ ਦਾ। ਜਿੰਦ ਹੋਣੀ ਸਾਡੇ ਵੀਰ ਨੇ ਦਾਏ ਹੋਣੇ ਇਧਰ Frandipuria Gopi ਬੱਲੇ ਬੱਲੇ।
ਬਿਲਕੁਲ ਤਿਆਰ, ਇੱਕ ਕੰਨੀ ਤੇ ਅੱਛੀ ਉੱਪਲ ਹੈ Frandipuria ਗੋਪੀ ਹੈ, ਇੱਕ ਮੰਡਾਲ ਤਿਆਰ ਪਤਾਪੁਰ ਵਾਲਾ ਦੇ ਸੁਰ ਸਿੰਘੇ ਪੱਬੇ ਦੇ ਚਰਚੇ ਹੈ। ਹੁਣ ਕਿਹੜਾ ਗੱਭਰੂ ਬੱਲੇ ਬੱਲੇ ਕਰਵਾਉਂਦਾ ਹੈ? ਇਹ Frandipuria ਗੋਪੀ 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 ਆਹ ਬੱਲੇ ਬੱਲੇ ਕਰਵਾ ਦਿੱਤੀ ਹੈ। ਆਹ ਸੱਚ ਦੀ ਬੋਲੀ ਬੋਲਿਆ ਸਾਬੀ।
ਬੋਲੀ ਜਾਣਾ ਜਿਵੇਂ ਤੁਸੀਂ ਬੁਲਾਉਂਦੇ ਜੇ, ਪਰ ਥੋੜਾ ਜਿਹਾ ਕਬੱਡੀ ਬੋਲ ਲੈਣ ਦਿਓ। ਤੁਹਾਡਾ ਧੰਨਵਾਦ। ਇਧਰ ਇਧਰ ਮੈਨੂੰ ਲੱਗਦਾ ਵੰਜ ਬਰਾਬਰ, ਵੰਜ ਬਰਾਬਰ, ਵੰਜ ਬਰਾਬਰ, ਪਰ ਪੁਆਇੰਟ ਜਿਹੜਾ ਰੇਡ ਯਾਰ ਦੇ ਦੋ ਜੱਫੇ, ਇੱਕ Frandipuria ਗੋਪੀ ਨੇ ਜੋੜ ਦਿੱਤਾ, ਇੱਕ ਬਾਕੀ ਹੈ, ਇੱਕ ਬਾਲਾ ਰੜਕਦਾ Frandipuria। ਮਿੱਤਰਾ ਲਾ ਯੋਰ, ਲਾ ਯੋਰ। ਉਹ ਸਾਹਮਣੇ ਮੇਰਾ ਕੋਟ ਵਾਲਾ, ਮੀਰਾ ਕੋਟ ਵਾਲਾ, ਮੀਰਾ ਕੋਟ ਵਾਲਾ। ਉਹ ਅੱਠ ਹਜ਼ਾਰ, ਅੱਠ ਹਜ਼ਾਰ, ਅੱਠ ਹਜ਼ਾਰ, ਪਰ ਨਹੀਂ ਸਹਿਮਤਾਂ ਤੇ ਲਾਈਏ ਜਬਾਰਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। Frandipuria ਦਸ ਹਜ਼ਾਰ ਦਾ ਜੱਫਾ ਮਿੱਤਰਾ ਤੇਰਾ ਹੁਣ ਕਰ ਦਿੱਤਾ, ਦਸ ਹਜ਼ਾਰ ਦਾ ਜੱਫਾ। ਦਸ ਕਬੱਡੀ ਪਾਉਣ ਚੱਲਿਆ, ਲਾਸਟ ਪੜਾਅ ਵੱਲ ਮੈਚ ਜਾਂਦਾ ਹੋਇਆ। ਉਹ ਧੰਨਵਾਦ ਭਰਾਵਾਂ ਨੇ ਮਾਇਆ ਲਾਈ ਹੈ। ਉਹ ਸਿਰੇ ਦਾ ਜੱਫਾ, ਸਿਰੇ ਦਾ ਜੱਫਾ ਲੱਗੂ ਲੱਗੂ ਜਾਂ ਰੇਡਰ ਭੱਜੂ। ਗੱਲ ਸਮੇਂ ਤੇ, ਗੱਲ ਸਮੇਂ ਤੇ, ਗੱਲ ਸਮੇਂ ਤੇ, ਗੱਲ ਸਮੇਂ। ਗੋਪੀ ਆਵੇ ਤਾਂ ਨਾਮ ਮੰਨਾ ਲਾਲਪੁਰੀ ਜਾਵੇ। ਸਾਡੇ ਸਰਪੰਚ ਸਾਹਿਬ ਜਸਵਿੰਦਰ ਸਿੰਘ ਵੱਲੋਂ ਇਹ ਗੁਰੂ ਘਰ ਦੇ ਸਰੋਪੋ ਦੇ ਕੇ ਇੱਕ ਵੱਡਾ ਪਿਆਰ ਦੇਣਾ, ਮਾਣ ਦੇਣਾ ਹੈ। ਨਾਲ ਮੇਰੀ ਹੁੰਦੀ ਹੈ, ਇੱਕ ਪਿਆਰ ਹੁੰਦਾ ਹੈ। ਜਕਾਰਾ ਲਾਈਏ, ਬੋਲੇ ਸੋ ਨਿਹਾਲ। Frandipuria ਗੋਪੀ ਨੂੰ।
ਬਹਿ ਜਾ, ਬਹਿ ਜਾ, ਠਾਂ ਠਾਂ ਬਹਿ ਜਾਓ।
ਠੀਕ ਆ ਭਲਵਾਨ ਜੀ।
ਥੋੜਾ ਰਹਿ ਗਿਆ ਕੰਮ, ਖੁੱਲ ਗਿਆ ਸਾਰਾ ਕੁਝ ਹੋ ਗਿਆ।
ਤਗੜਾ ਆ ਤੂੰ।
ਆਇਓ ਉਦਾਂ ਮਾਰਿਓ ਚੱਕਰ।
ਠੀਕ ਹੈ, ਠੀਕ ਹੈ, ਮਿਹਰਬਾਨੀ।
ਓਕੇ ਓਕੇ, ਵਾਹਿਗੁਰੂ ਜੀ ਕਾ ਖਾਲਸਾ,
ਓਕੇ ਉਸਤਾਦ।
ਕਰੰਟ
ਚਾਚਾ ਜੀ ਨਾਲ ਕਰਾਇਓ ਮੜੀ ਜੀ। ਨਹੀਂ, ਨਾਲ ਜੁੜਿਆ ਨਾਲ।
ਸਰੀਰ ਗਰਮ ਹੋਇਆ ਫਿਰ ਪਤਾ ਲੱਗੇ ਹੁਣ ਕਬੱਡੀ ਖੇਡਣਾ। ਪਹਿਲਾਂ ਤਾਂ ਜੀ ਨਹੀਂ ਕਰਦਾ ਲੱਗਣ ਨੂੰ, ਠੰਡਿਆ ਨਾ ਸਾਈਡ ਲੈ ਖਿੱਚ ਕੇ। ਹਾਂ, ਬਹੁਤ ਵਧੀਆ, ਬਹੁਤ ਵਧੀਆ। ਏਦਾਂ ਸਾਈਡ ਲਿਆ ਕਰ, ਸਾਈਡ ਏਦਾਂ, ਹਾਂ ਏਦਾਂ। ਹੌਲ ਚੱਲ ਗਿਆ, ਤੈਨੂੰ ਫੜੂ ਕੌਣ? ਧੱਕ ਉਹਨੂੰ ਬਾਹਾਂ ਤੇ। ਇਧਰੇ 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 ਚੱਲ ਜੋ ਧੌਣ ਫੜਦਾ ਨਾ ਉਹਨੂੰ, ਐ ਧੱਕ ਉਹਨੂੰ ਬਾਹਾਂ ਤੇ, ਜੰਮ ਕੇ ਰਹਿ ਮੜਾ ਜਿਹਾ। ਪੋਲੀਆਂ ਪੋਲੀਆਂ ਮਾਰੋ, ਪੋਲੀਆਂ ਪੋਲੀਆਂ, ਉਹਦਾ ਜੰਮ ਕੇ ਰਹਿ। ਏਦਾਂ ਇਧਰੇ ਇੱਕ ਇਧਰੇ ਜਦੋਂ ਧੌਣ ਤੇ ਹੱਥ ਰੱਖ ਮੈਨੂੰ ਪੋਲਾ ਜਿਹਾ ਧੌਣ ਤੇ ਹੱਥ ਰੱਖ, ਮਾਰ ਏਦਾਂ ਨਾ ਆ ਆ ਚੀਜ਼ ਰੱਖ ਆ ਬਸ ਧੌਣ ਥੱਲੇ ਮਾਰ ਕੇ ਉੱਤੋਂ ਦੀ ਉੱਤੋਂ ਦੀ। ਫਿਰ ਹੌਲੀ ਹੌਲੀ ਪਹਿਲਾਂ ਜਾਮ ਹੋ ਕੇ ਫਿਰ ਉੱਥੇ ਨਾ ਤੈਨੂੰ ਸਾਹ ਬੜਾ ਚੜ੍ਹਨ ਟਾਲਾ। ਚੱਲ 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 ਚੱਲ, ਬ- ਜੰਮ ਕੇ ਰਹਿ, ਜੰਮ ਕੇ। ਚੱਲ ਚੱਲ ਚੱਲ।
ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ?
ਐਡੇ ਬੰਦੇ ਦੀਆਂ ਧੌਲਾਂ ਧਾਲਾਂ ਮਾੜੀਆਂ ਝੱਲੇ ਤੇ ਬਸ।
ਸਤਿ ਸ਼੍ਰੀ ਅਕਾਲ ਭਲਵਾਨ ਜੀ।
ਚੱਲ ਚਲੋ, ਬਸ ਕਰੋ, ਬਸ ਕਰੋ।
ਨਹੀਂ, ਧੌਲਾਂ ਤੇ ਚੱਲਦਾ ਹੈਪੀ ਦੇ।
ਚਪੇੜਾਂ ਹੀ ਮਾਰੀ ਜਾਵੇ, ਲਹੂ ਲਹੂ ਕੱਢਤਾ ਇਹਨੇ ਕਿ ਨਹੀਂ। ਓਏ ਹਾਂ, ਇੱਧਰ ਰੱਖੀ, ਕੀ ਕਰਦਾ ਉਹ ਰਾਣਾ? ਇੱਧਰ ਮੇਰੇ ਗਾੜੀ ਉਹ ਕੀ ਕਰਦਾ? ਉਹ ਬਲੌਕ ਕਰਦਾ ਆਪਣੇ ਕਰੀ ਜਾ, ਆ ਕਰਦਾ ਨਾ, ਆ ਗਈ ਆ।
ਆ ਬਲੌਕ ਮਾਰੀ ਜਾਂਦਾ ਬਲੌਕ। ਅੰਗ ਨਹੀਂ ਫੜਦਾ ਉਹਦਾ। ਇਹ ਉਹ ਵੀ ਉਹ ਵੀ ਮਾਰਦਾ ਤੇ ਇਹ ਵੀ ਮਾਰ ਦਿੰਦਾ।
ਸਿਆਲ ਹੈਗਾ ਉਹਨੂੰ ਉਹਨੂੰ ਉਹ ਜਦੋਂ ਫੜਦਾ ਇੱਧਰ ਗਾੜੀ ਉਹ ਖਲੋਂਦਾ, ਆਹ ਚੀਜ਼ ਕਰੀ ਜਾਂਦਾ, ਉਹਨੂੰ ਐ ਪੋਲਾ ਪੋਲਾ ਕਰੀ ਜਾ, ਕਰੀ ਜਾਂਦਾ।
ਅੰਗ ਫੜ ਲਾ।
ਆਹ ਆਹ ਚੀਜ਼ ਉਹਦੀ ਫੜ, ਐ ਕੱਢ ਦੇ ਗਾਂਹ ਨੂੰ ਕੱਢ। ਇੱਕ ਇੱਕ ਸਟੈਪ ਪੁੱਟਣਾ ਪੈਣਾ, ਇੱਥੋਂ ਫੜ, ਐ ਕਰਦੇ।
ਇਹ ਫਾਈਟ ਕਰੀ ਜਾਂਦਾ, ਫਾਈਟ ਤੋਂ ਮੰਗਦਾ, ਉਹਦੇ ਮੰਗਦਾ ਇਦਾਂ ਦਾ ਕੰਮ, ਮੇਰੇ ਨਾਲ ਲੜੋ, ਕਿਉਂਕਿ ਮੈਂ ਪਰਾਂ ਨਹੀਂ ਹੋਣਾ।
ਨਹੀਂ, ਪਤਾ ਕੀ ਚੱਕਰ ਹੁੰਦਾ? ਵੇਖ, ਜਦੋਂ ਗਾੜੀ ਹੋ ਗਈ ਨਾ, ਗਾੜੀ ਤੇ ਹੋ ਗਈ ਛੂੰਝ ਪਾਈ, ਗਾੜੀ ਜਦੋਂ ਗਾੜੀ ਖੜਨ, ਫਿਰ ਜਿਹੜੀ ਡਾਜ ਮਾਰੀ ਉਹ ਵੀ ਮਾਰ ਬੰਦੇ ਨੂੰ ਖੇਡ, ਤੇਰੇ ਤੋਂ ਉਖੜਨ ਨਹੀਂ ਦਿਆ ਉਹ।
ਅੱਜ ਤੁਹਾਡੇ ਰੂਹ ਰੂਹ ਦਰਸ਼ਨ ਹੋਏ ਤੇ ਉਦਾਂ ਹੀ ਵੇਖੀ ਹੋਏ।
ਮੈਂ ਕਿਹਾ ਪਛਾਓ।
ਠੀਕ ਆ। ਹਾਂ ਹਾਂ, ਆ ਗਿਆ ਆ ਗਿਆ।
ਉਹ ਖਿੱਚੀ ਸ਼ਾਇਦ ਖਿੱਚੀ ਵੀਰ ਜੀ।
ਲਿਆਓ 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 ਲਿਆਓ, ਫੜਾਓ ਫੜਾਓ ਫੜਾਓ।
ਗੁਰਮੁਖ ਯਾਰ।
ਬੜਾ ਟਾਈਮ ਲੱਗਾ ਈ। ਆਹੋ, ਮੈਂ ਟਾਈਮ ਬੜਾ ਲੱਗਾ ਈ। ਮੁੜਦੇ ਕੋਈ ਦਿਮਾਗ ਵਰਤ ਕੋਈ ਆਪਦਾ ਵੀ ਉੱਥੇ। ਯਾਰ ਗੱਲ ਸੁਣ, ਕੋਈ ਏਦਾਂ ਤੈਨੂੰ ਖੁਦ ਨੂੰ ਨਹੀਂ ਪਤਾ ਲੱਗਣ ਦਾ ਤੂੰ ਕਰਨ ਕੀ ਦਿਆ ਵਾ ਖੁਦ ਨੂੰ। ਸ਼ਰਮ ਕਰ। ਇੱਧਰ ਆ, ਇੱਥੇ ਜਦੋਂ ਆਉਂਦਿਆਂ ਵਾ, ਇੱਥੇ ਭੱਜਣ ਦਿਆਂ, ਕਿੱਡਾ ਵਧੀਆ ਭੱਜਾ ਆਉਂਦਿਆਂ। ਬਸ ਆਵੇ ਉਹ ਤੇਰੇ ਗਾੜੀ ਖੜਾ ਵਾ, ਮੰਨ ਲਾ ਕਿ ਹੱਥ ਲਾ ਕੇ ਆਹ ਢੇਰੀਆਂ ਭੱਜਣ ਦਿਆਂ ਭੱਜਣ ਦਿਆਂ, ਉਹ ਉਹ ਤੈਨੂੰ ਖੁਦ ਨੂੰ ਡਰਿਆਂ ਨੂੰ ਕਦੀ ਐ ਨੂੰ ਭੱਜ, ਕਦੀ ਉਹਨੂੰ ਉਹਨੂੰ ਉਹਦੇ ਇਦਾਂ ਨਾ ਇਦਾਂ ਗਾੜੀ ਖੜ ਜਾ। ਉਹ ਉਹਨੇ ਕਿਹੜੀ ਕੈਂਚੀ ਪਾਉਣੀ, ਖੜ ਗਿਆ ਨਾ, ਇੱਥੇ ਹੱਥ ਦੇ, ਇੱਥੇ ਲਾਗੇ ਹੋ ਜਾ, ਲਾਗੇ ਇੱਥੇ ਹੱਥ ਦੇ ਕੇ ਨਾਲ ਨਾਲ ਹੀ ਚੁੱਕ ਕੇ ਤੇ ਲੈ ਜਾ।
ਸਾਈਡ ਸਾਈਡ ਵਾਲੀ ਸਾਈਡ ਵਾਲੀ
ਜੇ ਤੂੰ ਇੱਥੋਂ ਨਹੀਂ ਬੰਦੇ ਨੂੰ ਧੱਕ ਕੇ ਲਿਆ ਸਕਦਾ, ਆਪਦੇ ਨੂੰ ਕਿੱਥੋਂ ਲਿਆਏਗਾ?
ਉਹ ਸਕਿੰਟ ਇੱਕ ਦਾ ਫਰਕ ਪਿਆ, ਪੈਰ ਤੇ ਲੱਗ ਗਿਆ ਸੀ।
ਇਹੋ ਤੇ ਪੈਣਾ, ਇਹੋ ਤੇ ਪੈਣਾ ਫਿਰ। ਹੁਣ ਜੱਫਾ ਤੇ ਜੱਫਾ ਹੀ ਆ। ਇੱਕ ਇੱਕ ਜੱਫੇ ਦੇ ਲੋਕਾਂ ਗੱਡੀਆਂ ਰਾਈਆਂ, ਇਹ ਕਿਹੜੀ ਗੱਲ ਕਰਦਾ ਤੂੰ? ਦਿਮਾਗ ਵਰਤ, ਦਿਮਾਗ ਹੀ ਨਹੀਂ ਵਰਤਦਾ ਤੂੰ, ਮਾੜਾ ਮੋੜ ਤੇ ਵਰਤ। ਹੁਣ ਗਾੜੀ ਗਾੜੀ ਖੜਾ, ਗਾੜੀ ਖੜਾ, ਹੁਣ ਤੈਨੂੰ ਪਤਾ ਗਾੜੀ ਹੋਣ ਵਾਲਾ, ਉਹ ਉਹਦੀ ਗਾੜੀ ਇਹ ਉਹਨੂੰ ਡਾਚ ਮਾਰ ਉਹਦੀ ਗਾੜੀ। ਜਦੋਂ ਹੁਣ ਮੰਨ ਕੇ ਇੱਥੇ ਤੂੰ ਉਹਨੂੰ ਬਲੌਕ ਕਰ ਦੇਣਾ, ਇੱਥੇ ਬਲੌਕ ਕਰਕੇ ਐ ਨੂੰ ਸਾਈਡ ਲੈ ਲਾ ਜਾਂ ਦੂਜੇ ਬੰਨੇ ਸਾਈਡ ਲੈ ਲਾ, ਬੈਕ ਭੱਜੇ ਕਰ, ਇੱਥੋਂ ਭੱਜ ਬੈਕ, ਇੱਥੇ ਹੱਥ ਲਾ ਕੇ ਸਿੱਧਾ ਬੈਕ ਹੀ ਜਾਣਾ, ਰੇਡ ਪਾਉਣੀ ਬੈਕ। ਚੱਲ ਚੱਲ, ਹੱਥ ਲੱਗ ਗਿਆ, ਚੱਲ ਬੈਕ ਜਾ, ਬੈਕ ਚੱਲ। ਇੱਧਰ ਐ ਆਹ ਚੀਜ਼ ਕਰ, ਐ ਟਰਨ ਲਿਆ ਕਰ, ਐ ਟਰਨ ਲੈ, ਟਰਨ ਚੱਲ।
ਓਏ ਉਹਨਾਂ ਨੂੰ ਪਿੱਛੋਂ ਤੁਸੀਂ ਆਂਦੇ ਨਾ ਮੈਂ ਉਹਨੂੰ ਅੱਗੇ ਇੱਥੇ ਤੇ ਮੈਂ ਪਿੱਛੇ ਤੈਨੂੰ ਮੈਂ ਨਹੀਂ ਜਿਹੜੇ ਉਹਨੂੰ ਐ ਤੋਂ ਧੱਕਦਾ, ਉਹ ਤੋਂ ਹੱਥ ਲਾ ਕੇ ਤੋਂ ਕੈਂਚੀ ਪਾਲੀ, ਮੈਂ ਤਾਂ ਨਹੀਂ ਲਾਗੇ ਲੱਗਦਾ ਉਹਦੇ।
ਓਏ ਨਹੀਂ ਧੱਕਦਾ ਧੱਕਦਾ, ਟਰਨ ਲਿਆ ਕਰ, ਟਰਨ ਤੇ ਲੈਂਦਾ ਨਹੀਂ ਤੂੰ ਤੇ।
ਧੌਣ ਦੇ ਹੱਥ ਲੱਗ ਗਿਆ ਉਹਨੇ, ਧੌਣ ਤੋਂ ਹੱਥ ਨਹੀਂ ਪੁੱਟਣ ਦਿੱਤਾ, ਨਾਲ ਹੀ ਥੱਲੇ ਬਹਿ ਗਿਆ ਮੈਂ।
ਇੱਧਰ ਹੁਣ ਇੱਧਰ ਇੱਧਰ ਰੱਖੀ, ਇੱਧਰ ਰੇਡ ਪਾ, ਚੈਨ ਲਾ। ਹੁਣ ਇੱਧਰ ਆ ਵਾ ਇਦਾਂ, ਹੁਣ ਸਿੱਧੇ ਮੱਥੇ ਐ ਲੱਗਦਾ, ਸਿੱਧੇ ਲੱਗ ਲੱਗਦਾ ਇਦਾਂ, ਐ ਐ ਚੱਲ, ਕਿੱਡੀ ਸੌਖੀ ਕੌਡੀ ਆ।
ਉਹ ਪਹਿਲੀ ਕੌਡੀ ਲੱਗਣ ਲੱਗਾ ਉਦੋਂ ਮੈਨੂੰ ਮੈਂ ਮਾਰ ਕੇ ਪੁੱਛ ਆ ਗਿਆ ਬੈਗ।
ਆਹੋ ਹੁਣ ਜਦੋਂ ਇੱਧਰ ਜਦੋਂ ਪਿੱਛੇ ਲੱਗਣਾ ਇਦਾਂ ਰੇਡ ਪਾਉਂਦੇ ਆ, ਆਹ ਰੇਡ ਪਾਉਂਦੇ ਆ, ਐਕਟਿਵ ਰਹਿ ਇਦਾਂ ਹੀ। ਹੁਣ ਬੰਦਾ ਲੱਗਦਾ ਜੋ ਆ ਚੱਲ। ਜਦੋਂ ਕਈ ਬੰਦੇ ਕੀ ਕਰਦੇ ਆ, ਹੱਥ ਲਾ ਕੇ ਉੱਤੇ ਹੋ ਜਾਂਦੇ, ਉੱਤੇ ਹੋ ਕੇ ਡਾਜ ਮਾਰ ਕੇ ਤੇ ਬੰਦੇ ਦੇ ਵਿੱਚ ਵੱਜਦੇ।
ਪਹਿਲੀ ਕੌਡੀ ਲੱਗਾ ਮੈਂ ਤੋਂ ਉਦੋਂ ਜ਼ੋਰ ਨਾਲ ਪੁੱਛ ਮਾਰ ਕੇ ਉਦੋਂ ਬੈਗ ਆ ਗਿਆ, ਉਦੋਂ ਮੈਨੂੰ ਚੜ੍ਹਨ ਨਹੀਂ ਦਿੱਤਾ ਉੱਤੇ।
ਯਾਰ ਹੁਣ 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 ਨਾ ਤੁਹਾਨੂੰ ਸਾਰਿਆਂ ਨੂੰ ਪਤਾ ਟਾਵਰ ਪੱਟੀ ਲੱਗਦਾ, ਹੋਰ ਬੰਦੇ।